ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਆਪਣੇ ਇਹ ਵਾਲੇ ਸੂਟ ਹੋਣਗੇ ਜਿਹੜੇ ਹੋਣਗੇ ਪਿਓਰ ਵਿਸਕੋਸ ਜੋਰਜੱਟ ਦੇ ਵਿੱਚ, ਠੀਕ ਹੈ ਜੀ। ਬਹੁਤ ਸੋਹਣੇ ਰੰਗ ਆ ਤੇ ਬਹੁਤ ਸੋਹਣੇ ਜਿਹੜਾ ਆ ਫੈਬਰਿਕ ਆ। ਇਹਨਾਂ ਦੇ ਵਿੱਚ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ, ਇੱਦਾਂ ਡਿਜ਼ਾਈਨ ਕੀਤਾ ਹੋਏਗਾ। ਇਹਦਾ ਤੁਸੀਂ ਕੋਈ ਵੀ ਡਰੈਸ ਬਣਵਾ ਸਕਦੇ ਹੋ, ਕੋਈ ਮਹਿੰਦੀ ਲਈ ਸਪੈਸ਼ਲ ਬਣਵਾ ਸਕਦੇ ਹੋ, ਹਲਦੀ ਲਈ ਬਣਵਾਉਣਾ ਉਹਦੇ ਲਈ ਸਪੈਸ਼ਲ ਜਿਹੜੇ ਤੁਸੀਂ ਸੂਟ ਬਣਵਾ ਸਕਦੇ ਹੋ। ਨੈਕਸਟ ਆਹ ਸਰਦਾਰੀ ਜੇ ਸਿੰਪਲ ਜਿਹੇ ਸੂਟ ਆ, ਇਹਨਾਂ ਦਾ ਫੈਬਰਿਕ ਜੋਰਜੱਟ ਹੋਏਗਾ, ਨਾਲ ਦੁਪੱਟਾ ਔਰਗੈਂਜ਼ਾ ਦਾ ਹੋਏਗਾ, ਠੀਕ ਹੈ ਜੀ। ਬਹੁਤ ਸੋਹਣੇ ਜਿਹੜੇ ਗਰਲਿਸ਼ ਲੁੱਕ ਵਾਲੇ ਸੂਟ ਆ, ਜਿਹੜੀਆਂ ਭੈਣਾਂ ਬਾਏ ਕਰ, ਜਿੱਦਾਂ ਤੁਸੀਂ ਕੋਈ ਡੇਲੀ ਜੋਬ 'ਤੇ ਜਾਂਦੇ ਆ ਜਾਂ ਫਿਰ ਤੁਸੀਂ ਕੋਈ ਭੈਣਾਂ ਗੁਰਦੁਆਰਾ ਸਾਹਿਬ ਜਾਂਦੀਆਂ, ਤਾਂ ਬਹੁਤ ਸੋਹਣੇ ਸਿੰਪਲ ਸੋਬਰ ਜਿਹੇ ਸੂਟ ਆ, ਠੀਕ ਹੈ। ਜਿਨ੍ਹਾਂ ਵਿੱਚ ਆਪਣੇ ਕੋਲ ਤਿੰਨ ਕਲਰ ਅਵੇਲੇਬਲ ਆ। ਅਗਰ ਤੁਸੀਂ ਇਹ ਲਾਈਕ ਕਰਦੇ ਆ ਤਾਂ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਵਾਓ। ਨੈਕਸਟ ਆ ਕਾਟਨ ਦਾ ਸੂਟ ਹੋਏਗਾ, ਨਾਲ ਕੋਟਾ ਡੋਰੀਏ ਦਾ ਦੁਪੱਟਾ ਹੋਏਗਾ। ਦੁਪੱਟਾ ਖੁੱਲ੍ਹਾ ਡੁੱਲਾ 2.5 ਮੀਟਰ ਦਾ ਹੋਏਗਾ ਜੀ। 5 ਮੀਟਰ ਦਾ ਸੂਟ ਹੋਏਗਾ, ਕਾਟਨ ਦਾ ਹੋਏਗਾ ਫੈਬਰਿਕ। ਇਹਦੇ ਵਿੱਚ ਵੀ ਦੋ ਕਲਰ ਹੈਗੇ ਆਪਣੇ ਕੋਲ। ਅਗਰ ਤੁਸੀਂ ਇਹ ਵਾਲਾ ਬਾਈ ਕਰਨਾ, ਤੁਸੀਂ ਇਹ ਵੀ ਦੱਸ ਸਕਦੇ ਹੋ। ਪ੍ਰਾਈਸ ਬਹੁਤ ਰੀਜ਼ਨੇਬਲ ਹੋਣਗੇ। ਨੈਕਸਟ ਆ ਨੇਚਰਲ ਕਰੇਪ ਦੇ ਸੂਟ ਲੈ ਕੇ ਆਏ ਆ ਆਪਾਂ, ਨਾਲ ਟੈਬੀ ਸਿਲਕ ਦਾ ਦੁਪੱਟਾ ਹੋਏਗਾ। ਦੁਪੱਟੇ ਜਿਹੜੇ ਹੋਣਗੇ ਉਹ ਪ੍ਰਿੰਟ ਹੋਣਗੇ, ਠੀਕ ਹੈ ਜੀ। ਸੂਟ ਆਪਣਾ ਪਲੇਨ ਹੋਏਗਾ, ਨਾਲ ਦੁਪੱਟੇ ਪ੍ਰਿੰਟ 'ਚ ਹੋਣਗੇ। ਸੂਟ ਆਪਣਾ 5 ਮੀਟਰ ਹੋਏਗਾ, ਪਲੇਨ ਹੋਏਗਾ, ਫੈਬਰਿਕ ਸਭ ਹੋਊਗਾ ਸੂਟ ਦਾ ਨੈਚੁਰਲ ਕਰੇਪ, ਨਾਲ ਦੁਪੱਟੇ ਪ੍ਰਿੰਟ ਵਿੱਚ ਹੋਣਗੇ। ਅਗਰ ਤੁਸੀਂ ਇਹਦੇ 'ਤੇ ਕੋਈ ਵਰਕ ਕਰਵਾਉਣਾ ਚਾਹੁੰਦੇ ਆ ਸੂਟ 'ਤੇ, ਤੁਸੀਂ ਸਾਨੂੰ ਦੱਸ ਸਕਦੇ ਹੋ, ਤੁਸੀਂ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਸਿੰਪਲ ਇਹਨੂੰ ਬਾਈ ਕਰਨਾ ਚਾਹੁੰਦੇ ਆ, ਸਿੰਪਲ ਸਟਿਚ ਕਰਾਉਣਾ ਚਾਹੁੰਦੇ ਹੋ, ਤੁਸੀਂ ਸਿੰਪਲ ਵੀ ਕਰਾ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ, ਅਨਸਟਿਚ ਵੀ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਕਲਰ ਹੈ ਇਹਦੇ ਵਿੱਚ ਆਪਾਂ ਲੈ ਕੇ ਆਏ ਹਾਂ, ਜਿਨ੍ਹਾਂ ਦਾ ਫੈਬਰਿਕ ਨੈਚੁਰਲ ਕਰੇਬ ਆ, ਠੀਕ ਹੈ ਜੀ। ਅਤੇ ਬਹੁਤ ਸੋਹਣੇ ਸੋਹਣੇ ਜਿਹੜੇ ਹੈਗੇ ਆ ਨਾਲ ਦੁਪੱਟੇ ਆ, ਨਾਲ ਕੰਟਰਾਸਟ ਦੁਪੱਟੇ ਆ। ਬਹੁਤ ਸੋਹਣਾ ਜਦੋਂ ਸੂਟ ਬਣ ਕੇ ਰੈਡੀ ਹੋਏਗਾ, ਇੱਕ ਗਰਲਿਸ਼ ਜਿਹੀ ਲੁੱਕ ਨਿਕਲ ਕੇ ਆਏਗੀ, ਬਹੁਤ ਸੋਹਣਾ ਲੱਗੇਗਾ, ਠੀਕ ਹੈ ਜੀ। ਬਹੁਤ ਸੋਹਣਾ ਸਿੰਪਲ ਸੋਬਰ ਜਿਹੇ ਸੂਟ ਹੋਣਗੇ, ਜਿੱਦਾਂ ਕੋਈ ਜੋਬ ਵਗੈਰਾ 'ਤੇ ਭੈਣਾਂ ਜਾਂਦੀਆਂ ਜਾਂ ਫਿਰ ਗੁਰਦੁਆਰਾ ਸਾਹਿਬ ਜਾਂਦੀਆਂ, ਬਹੁਤ ਹੀ ਵਧੀਆ ਲੱਗਣ ਵਾਲੇ ਆ। ਨੈਕਸਟ ਆ ਨੈਚੁਰਲ ਕਰੇਪ ਦੇ ਸੂਟ ਹੈ ਜੀ, ਨਾਲ ਦੁਪੱਟਾ ਚਿਨੌਨ ਦਾ ਹੋਏਗਾ, ਦੁਪੱਟੇ 'ਤੇ ਫੋਰ ਸਾਈਡ ਜਿਹੜੀ ਲੈਸ਼ ਲੱਗੀ ਹੋਏਗੀ। ਸੂਟ ਬਹੁਤ ਸੋਹਣਾ ਹੋਏਗਾ, ਸ਼ਾਈਨਿੰਗ ਵਾਲਾ ਸੂਟ ਹੋਏਗਾ, ਬੜੀ ਸ਼ਾਈਨ ਜਿਹੀ ਦਿੰਦਾ। ਅਗਰ ਤੁਸੀਂ ਇਹਨੂੰ ਜਾਗੋ ਵਗੈਰਾ 'ਤੇ ਵੇਅਰ ਕਰਦੇ ਆ ਤਾਂ ਬਹੁਤ ਹੀ ਸੋਹਣਾ ਲੱਗੇਗਾ, ਠੀਕ ਹੈ ਜੀ। ਸਰਦਾਰੀ ਜਿਹੇ ਸੂਟ ਲੈ ਕੇ ਆਏ ਆਪਾਂ, ਡਿਫਰੈਂਟ ਕੋਈ ਚੀਜ਼ ਲੈ ਕੇ ਆਏ ਹਾਂ, ਜੇ ਕੁਛ ਯੂਨੀਕ ਜਿਹਾ ਭੈਣਾਂ ਦੇ ਲਈ ਬਾਏ ਕੀਤਾ, ਤਾਂ ਜੋ ਕੁਛ ਭੈਣਾਂ ਅਗਰ ਵੇਅਰ ਕਰਨ ਤਾਂ ਕੁਛ ਡਿਫਰੈਂਟ ਲੱਗੇ, ਸਭ ਤੋਂ ਹਟ ਕੇ ਕੁਛ ਲੱਗੇ ਤੁਹਾਨੂੰ, ਠੀਕ ਹੈ ਜੀ। ਬਹੁਤ ਡਿਫਰੈਂਟ ਜਿਹੀ ਚੀਜ਼ ਲੈ ਕੇ ਆਏ ਹਾਂ ਅੱਜ ਆਪਾਂ ਤੁਹਾਡੇ ਲਈ।
ਜਿਨ੍ਹਾਂ ਦਾ ਫੈਬਰਿਕ ਆਪਣੇ ਕੋਲ ਆਲਮੋਸਟ ਸਭ ਦਾ ਨੈਚੁਰਲ ਕਰੇਬ ਹੀ ਰਹੇਗਾ, ਠੀਕ ਹੈ ਜੀ। ਨਾਲ ਦੁਪੱਟੇ ਚਿਨੌਨ ਦੇ ਹੋਣਗੇ। ਅਗਰ ਤੁਸੀਂ ਇਹਨੂੰ ਰੈਡੀ ਕਰਵਾਉਂਦੇ ਆ, ਤੁਸੀਂ ਸਾਡੇ ਕੋਲੋਂ ਸਟਿਚ ਕਰਾਉਣਾ ਚਾਹੁੰਦੇ, ਕਰਾ ਸਕਦੇ ਹੋ। ਨੈਕਸਟ ਆ ਪਿਓਰ ਚਿਨੌਨ ਦੇ ਵਿੱਚ ਫੈਬਰਿਕ ਆਪਣੇ ਕੋਲ ਅਵੇਲੇਬਲ ਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਡਾਈ ਕਰਵਾ ਸਕਦੇ ਹੋ। ਆਪਣੇ ਕੋਲ ਵਾਈਟ ਅਵੇਲੇਬਲ ਆ, ਤੁਹਾਨੂੰ ਡਾਈ ਕੀਤਾ ਹੋਇਆ ਮਿਲੇਗਾ। ਦੋਸਤੋ, ਤੁਸੀਂ ਕਲਰ ਸੈਂਡ ਕਰਨਾ ਆ ਕਿ ਸਾਨੂੰ ਇਸ ਕਲਰ 'ਚ ਚਾਹੀਦਾ ਆ, ਠੀਕ ਹੈ ਜੀ। ਆਪਣੇ ਕੋਲ ਆ ਦੋ ਕਲਰ ਭੈਣਾਂ ਨੇ ਲਏ ਸੀਗੇ, ਆਪਾਂ ਉਹਨਾਂ ਨੂੰ ਡਾਈ ਕਰਕੇ ਦਿੱਤੇ ਇਹ। ਅਤੇ ਬਾਕੀ ਤੁਸੀਂ ਕਿਸੇ ਕਲਰ ਦੀ ਡਿਮਾਂਡ ਕਰਦੇ ਆ, ਤੁਹਾਨੂੰ ਉਸੇ ਕਲਰ 'ਚ ਡਾਈ ਕੀਤਾ ਮਿਲ ਜਾਏਗਾ। ਨੈਕਸਟ ਆ ਕਰੇਬ ਦਾ ਸੂਟ ਹੋਏਗਾ, ਫੈਬਰਿਕ ਕਰੇਬ ਹੋਏਗਾ, ਠੀਕ ਹੈ ਜੀ। ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ, ਸਾਰੀ ਸ਼ਰਟ 'ਤੇ ਪੂਰੀ ਹੈਵੀ ਕੰਮ ਕੀਤਾ ਹੋਇਆ, ਨਾਲ ਦੁਪੱਟਾ ਇਹਦੇ ਚਿਨੌਨ ਦਾ ਜੀ ਹੋਏਗਾ। ਨੈਕਸਟ ਆ ਵੀ ਕਰੇਬ ਦਾ ਹੀ ਹੋਏਗਾ ਜੀ, ਇਹਦੇ ਨਾਲ ਵੀ ਦੁਪੱਟਾ ਚਿਨੌਨ ਦਾ ਹੋਏਗਾ। ਇਹਦੇ 'ਤੇ ਵੀ ਸਾਰੀ ਸ਼ਰਟ 'ਤੇ ਹੈਵੀ ਕੰਮ ਕੀਤਾ ਹੋਏਗਾ ਜੀ। ਨੈਕਸਟ ਆਹ ਵਾਲੇ ਆਪਣੇ ਕੋਲ ਪੰਜ ਕਲਰ ਅਵੇਲੇਬਲ ਆ, ਜਿਨ੍ਹਾਂ ਦਾ ਫੈਬਰਿਕ ਜਿੰਮੀ ਚੂ ਹੋਏਗਾ। ਨਾਲ ਦੁਪੱਟੇ ਜਿਹੜੇ ਹੋਣਗੇ ਉਹ ਜਿਹੜੇ ਆ ਕੰਟਰਾਸਟ ਬਹੁਤ ਸੋਹਣੇ ਆ, ਪ੍ਰਿੰਟਡ ਸ਼ੇਡ 'ਚ ਹੋਣਗੇ। ਨੈਕਸਟ ਆਹ ਵਾਲੇ ਸੂਟ ਜੀ, ਆਪਾਂ ਇਹਨੂੰ ਬਾਂਧਨੀ ਦੇ ਵਿੱਚ ਰੈਡੀ ਕੀਤਾ ਸੀਗਾ। ਫੈਬਰਿਕ ਇਹਦਾ ਰੱਖਿਆ ਆ ਆਪਾਂ ਸ਼ਰਟ ਦਾ ਪਿਓਰ ਵਿਸਕੋਸ ਔਰਗੈਂਜ਼ਾ ਤੇ ਨਾਲ ਜਿਹੜੀ ਇਹ ਬਾਟਮ ਹੋਏਗੀ ਪਿਓਰ ਵਿਸਕੋਸ ਸ਼ਿਮਰ ਦੀ ਹੋਏਗੀ। ਦੁਪੱਟਾ ਇਹਦੇ ਨਾਲ ਹੋਏਗਾ ਜੀ ਚਿਨੌਨ ਦਾ। ਇਹਦੇ ਤੇ ਹੈਂਡ ਵਰਕ ਦਾ ਬਹੁਤ ਸੋਹਣਾ ਨੈਕ ਤੇ ਪਹਿਲਾਂ ਚੈੱਕ ਕਰੋ ਕੰਮ ਕੀਤਾ ਹੋਇਆ ਆ, ਠੀਕ ਹੈ ਜੀ। ਫਿਰ ਨੀਚੇ ਨੂੰ ਕਲੀਆਂ ਜਾਂਦੀਆਂ ਆ ਤੇ ਕਲੀਆਂ ਸਾਈਡ ਸਟਾਈਲ ਜਿਹਾ ਕੰਮ ਕੀਤਾ, ਬਾਜੂ ਤੇ ਵੀ ਇੱਦਾਂ ਹੀ ਸੇਮ ਕੀਤਾ ਆ, ਠੀਕ ਹੈ ਜੀ। ਨੇੜੇ ਤੋਂ ਕਢਾਈ ਚੈੱਕ ਕਰੋ, ਬਹੁਤ ਸੋਹਣਾ ਸਿੱਪੀ ਦਾ ਕਟਦਾਣੇ ਦਾ ਕੰਮ ਕੀਤਾ ਹੋਇਆ ਆ, ਠੀਕ ਹੈ ਜੀ। ਨਾਲ ਜਿਹੜੀ ਮੈਚਿੰਗ ਕਰਦੀ ਹੀ ਲੈਸ਼ ਆਪਾਂ ਦੁਪੱਟੇ ਤੇ ਲਾਈ ਹੈ, ਜੋ ਕਿ ਜਿਹੜੀ ਕਿ ਸ਼ਰਟ ਤੇ ਕੰਮ ਕੀਤਾ ਹੋਏਗਾ। ਬਾਂਧਨੀ ਤੇ ਬਹੁਤ ਸੋਹਣਾ ਜਿਹੜਾ ਹੈਂਡ ਵਰਕ ਦਾ ਕੰਮ ਕਰਕੇ ਦੁਪੱਟੇ ਨੂੰ ਨਾਲ ਜਿਹੜਾ ਬਹੁਤ ਸੋਹਣਾ ਰੈਡੀ ਕੀਤਾ ਜੀ। ਨੈਕਸਟ ਆਹ ਵਾਲਾ ਸੂਟ ਇੱਕ ਆਪਣੇ ਕੋਲ ਕਿਸੇ ਭੈਣ ਨੇ ਰੈਡੀ ਕਰਵਾਇਆ ਸੀਗਾ। ਨੈਚੁਰਲ ਕਰੇਪ ਫੈਬਰਿਕ ਇਹਦਾ ਰੱਖਿਆ ਸੀ ਆਪਾਂ, ਨਾਲ ਦੁਪੱਟਾ ਇਹਦਾ ਰੱਖਿਆ ਚਿਨੌਨ ਦਾ। ਦੁਪੱਟੇ ਤੇ ਫੋਰ ਸਾਈਡ ਲੈਸ਼ ਲੱਗੀ ਆ। ਇਹਦੇ ਬਾਜੂ ਤੇ ਤੇ ਬਾਟਮ ਤੇ ਵਰਕ ਕੀਤਾ, ਬਾਟਮ ਤੇ ਵਰਕ ਹੈ, ਚੈੱਕ ਕਰੋ। ਹੁਣ ਇਹ ਇੱਦਾਂ ਇੱਦਾਂ ਹੀ ਸੇਮ ਜਿਹੜਾ ਬਾਜੂ ਤੇ ਵਰਕ ਹੋਏਗਾ ਤੇ ਨੈਕ ਤੇ ਕੀਤਾ, ਇੱਦਾਂ ਸੇਮ ਬਣਿਆ ਹੋਏਗਾ। ਅਗਰ ਤੁਸੀਂ ਇੱਦਾਂ ਰੈਡੀ ਇਹਨੂੰ ਕਿਸੇ ਵੀ ਕਲਰ 'ਚ ਕਰਵਾਉਣਾ ਚਾਹੁੰਦੇ ਆ, ਤੁਸੀਂ ਸਾਨੂੰ ਦੱਸ ਸਕਦੇ ਹੋ, ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ ਇਹ ਡਿਜ਼ਾਈਨ ਨੂੰ। ਨੈਕਸਟ ਆਹ ਵਾਲਾ ਸੂਟ ਆਪਾਂ ਕੀਤਾ ਰੈਡੀ ਪਿਓਰ ਕਰਸ਼ ਟਿਸ਼ੂ ਦੇ ਵਿੱਚ। ਨੈਕ ਬਣਿਆ ਆ, ਘੇਰਾ ਚਾਕ ਬਣੇ ਹੋਏ ਆ, ਠੀਕ ਹੈ ਜੀ। ਬਾਜੂ, ਬਾਟਮ ਸਾਰਿਆਂ ਤੇ ਵਰਕ ਕੀਤਾ ਆ। ਨੈਕਸਟ ਆਹ ਵਾਲਾ ਸੂਟ ਦੇਖੋ, ਪਿਓਰ ਡਸ਼ੀਨ ਕਰੇਬ ਦੇ ਵਿੱਚ ਆ। ਨਾਲ ਜਿਹੜੀ ਬਾਟਮ ਹੋਏਗੀ ਖੀਨ ਖਾਬ ਦੀ ਹੋਏਗੀ। ਸਲੀਵਸ ਤੇ ਬਾਟਮ ਦੇ ਸਭ ਤੇ ਵਰਕ ਹੋਏਗਾ। ਜਿੰਨੇ ਵੀ ਹੁਣ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਸਾਰਿਆਂ ਤੇ ਬਾਟਮ ਤੇ ਸਲੀਵ ਤੇ ਸਾਰਿਆਂ ਤੇ ਵਰਕ ਹੋਏਗਾ। ਫੈਬਰਿਕ ਇਹਦਾ ਵੀ ਪਿਓਰ ਡਸ਼ੀਨ ਕਰੇਬ ਹੋਏਗਾ ਜੀ। ਨੈਕਸਟ ਆ ਗਲਾਸ ਡਾਇਮੰਡ ਟਿਸ਼ੂ ਦਾ ਫੈਬਰਿਕ ਰਹੇਗਾ, ਨਾਲ ਦੁਪੱਟਾ ਕੰਟਰਾਸਟ ਰੈੱਡ ਰੱਖਿਆ ਆਪਾਂ, ਕੰਟਰਾਸਟ ਸ਼ੇਡ ਰੈੱਡ ਗ੍ਰੀਨ ਦਾ ਕੀਤਾ ਆ, ਠੀਕ ਹੈ ਜੀ। ਨੈਕਸਟ ਆਹ ਵਾਲਾ ਆਪਣਾ ਮੈਰੂਨ ਕਲਰ ਦੇ ਵਿੱਚ ਆ ਗਿਆ, ਜਿਹਦਾ ਫੈਬਰਿਕ ਰਹੇਗਾ ਪਿਓਰ ਨੈਚੁਰਲ ਕਰੇਬ। ਸਲੀਵਸ ਤੇ ਬਾਟਮ ਤੇ ਜਿਹੜਾ ਹੈਵੀ ਵਰਕ ਕੀਤਾ ਹੋਇਆ ਹੈ, ਠੀਕ ਹੈ ਜੀ। ਦੂਸਰਾ ਦੁਪੱਟੇ ਤੇ ਵੀ ਫੋਰ ਸਾਈਡ ਲੈਸ਼ ਲੱਗੀ ਆ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਧੰਨਵਾਦ ਜੀ।